ਲੈ ਵੀ ਦੋਸਤੋ ਨੇ ਇੱਕ ਤਾਜੀ ਸੂਈ ਝੋਟੀ ਦਿਖਾਉਣਾ ਤੁਹਾਨੂੰ। ਤੇ ਝੋਟੀ ਕੀ ਨਾ, ਕਿਆ ਬਾਤ, ਕਮਾਲ ਆ। ਤੇ ਬਾਕੀ ਕੱਦ ਕਾਠ, ਅਡਰ ਆਰਡਰ ਦੀ ਜਿਹੜੀ ਸਪੇਸ ਆ, ਬਹੁਤ ਸੋਹਣੀ, ਵਧੀਆ ਅਡਰ ਤਿਆਰ ਕਰਿਆ ਹੋਇਆ। ਤੇ ਬਾਕੀ ਤਾਜੀ ਸੂਈ ਹੋਈ ਆ ਤੇ ਪੂਰੀ ਪ੍ਰੋਪਰ ਆਪਾਂ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ। ਮੋੜ ਦਾ ਬਾਈ। ਤੇ ਤਾਜ਼ੇ ਪਸ਼ੂ ਜਿਹੜੇ ਹੁਣ ਘੱਟ ਆ ਰਹੇ ਕਿਉਂਕਿ ਸੂਆ ਜਿਹੜਾ ਹੈ ਨਹੀਂਗਾ। ਤੇ ਬਾਕੀ ਤਾਈਓ ਜਿਹੜਾ ਰੇਟ ਆ ਜ਼ਿਆਦੇ ਆ। ਤੇ ਇਸ ਕਰਕੇ ਮੰਡੀ ਦੇ ਜਿਹੜੇ ਤਾਜ਼ੇ ਪਸ਼ੂ ਬਹੁਤ ਹੁਣ ਘੱਟ ਆਇਆ ਕਰਨਗੇ। ਤੇ ਸਾਹਮਣੇ ਤੁਸੀਂ ਆਹ ਜਿਹੜਾ ਬੱਚਾ ਦਾ ਦੇਖ ਸਕਦੇ ਹੋ। ਤੇ ਮੰਡੀ ਜਿਹੜੀ ਇਹ ਸ਼ੁੱਕਰਵਾਰ ਆਹ ਧਨੌਲਾ ਲੱਗਦੀ 27 ਤਰੀਕ ਨੂੰ। ਤੇ ਆਪਾਂ ਦਿਖਾਉਣੇ ਆ ਤੁਹਾਨੂੰ ਤੇ ਪੂਰੀ ਗੱਲਬਾਤ ਬਾਈ ਨਾਲ ਕਰਦੇ ਆ, ਪੁੱਛ ਕੇ ਇੰਨੇ ਰੇਟ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ ਬਾਈ, ਨਾਮ ਦੱਸਿਓ।
ਨਾਮ ਜੀ ਸੋਨੀ ਆ।
ਸੋਨੀ?
ਹਾਂਜੀ।
ਠੀਕ ਆ ਬਾਈ ਸੋਨੀ, ਪਿੰਡ ਕਿਹੜਾ?
ਪਿੰਡ ਜੜਾਹਾਂ ਜੀ।
ਜਟਾਣਾ?
ਜੜਾਹਾਂ ਜੀ, ਜੜਾਹਾਂ।
ਜੜਾਹਾਂ, ਜ਼ਿਲ੍ਹਾ?
ਜ਼ਿਲ੍ਹਾ ਲੁਧਿਆਣਾ।
ਲੁਧਿਆਣਾ, ਬੜੀ ਦੂਰ ਆਇਆ ਫਿਰ ਤਾਂ ਨਾ।
ਹਾਂਜੀ।
ਤੇ ਮੋਬਾਈਲ ਨੰਬਰ ਬੋਲੀ ਬਾਈ ਸੋਨੀ।
99146 26870।
99146 26870।
26870। ਹਾਂਜੀ।
70। ਤੇ ਸੋਨੀ, ਮੰਨ ਲਾ ਬਾਈ ਕਿੰਨਵੇਂ ਸੂਏ ਜਿਹੜੀ ਮੱਝ ਆਪਾਂ ਤੋਰ ਕੇ ਦਿਖਾਈ?
ਤੀਜੇ ਸੂਏ ਆ ਜੀ।
ਤੀਜੇ ਸੂਏ। ਕੈ ਦਿਨ ਹੋ ਗਏ ਹੁਣ?
ਇਹਨੂੰ ਜੀ ਅੱਠਵਾਂ ਦਿਨ ਆ ਸੂਈ ਨੂੰ।
ਅੱਠਵਾਂ ਦਿਨ, ਠੀਕ ਆ। ਤੇ ਸੋਨੀ ਬਾਈ, ਦੁੱਧ ਹੁਣ ਕਿੰਨਾ ਤਿਆਰ ਹੈ ਮੌਕੇ ਤੇ?
14 ਕਿਲੋ ਤਿਆਰ ਹੈ।
ਪੂਰਾ ਜਮਾ?
ਐਨ ਲੀਟਰ ਵਾਲਾ।
ਠੀਕ ਆ, ਤਸੱਲੀ ਹੋ ਜੂ?
ਐਨ ਤਸੱਲੀ, ਦੋ ਡੰਗ ਤਿੰਨ ਡੰਗ ਕਰਵਾ।
ਠੀਕ ਆ।
14 ਕਿਲੋ।
ਲੈ ਮਿੱਤਰੋ, ਬਾਈ ਕਹਿੰਦਾ ਨਾ ਤਸੱਲੀ ਦੋ ਤਿੰਨ ਟਾਈਮ ਜਿੰਨੇ ਵੀ ਕਰਨੀ ਆ ਬੰਦੇ ਨੇ ਕਰ ਸਕਦਾ। 14 ਕਿਲੋ ਜਿਹੜਾ ਮੌਕੇ ਦਾ ਦੁੱਧ ਤਿਆਰ ਆ। ਅੱਠਵਾਂ ਦਿਨ ਸੂਈ ਨੂੰ ਆ। ਸਾਹਮਣੇ ਬੱਚਾ ਵੀ ਤੁਹਾਨੂੰ ਦੀਂਹਦੀ ਹੋਊ, ਤਾਜ਼ਾ ਜਮਾ ਬਿਲਕੁਲ। ਤੇ ਮਗਰ ਕੱਟਾ ਬਾਈ ਕਿ ਕੱਟੀ?
ਕੱਟਾ ਜੀ, ਕੱਟਾ।
ਮਗਰ ਆ ਕੱਟਾ। ਤੇ ਤਾਜ਼ੇ ਸੂਏ ਜਿਹੜੇ ਪਸ਼ੂ ਹੁਣ ਘੱਟ ਮਿਲਦੇ ਆ। ਤੇ ਬਾਕੀ ਬਾਈ ਸੋਨੂੰ ਰੇਟ ਦੀ ਗੱਲ ਆ ਜਾਂਦੀ, ਰੇਟ ਕੀ ਕਰਤਾ?
1.40 ਦੀ ਹਾਂ ਜਾਂ ਨਾ।
1.40 ਦੀ ਹਾਂ ਜਾਂ ਨਾ, ਊਂ ਰੇਟ ਕਰਨ ਵਾਲਾ ਕੋਈ ਨਹੀਂ।
ਨਾ।
ਠੀਕ ਆ।
ਜਿਹੜਾ 60 ਕਰਵਾ ਲਓ।
ਠੀਕ ਆ, ਮੁੱਲ ਆਪਾਂ ਕਰਦੇ ਨਹੀਂ, ਮੰਨ ਲੈ 1.40 ਦੇਣੀ ਆ।
ਦੇਣੀ ਆ ਬਸ।
ਠੀਕ ਆ, ਤੇ ਦੁੱਧ ਦੀ ਕੀ ਉਮੀਦ ਲੱਗੂ ਬਾਈ ਇਹ ਤੋਂ?
ਦੁੱਧ ਦੇ ਦੂ ਬਾਈ 15-16 ਕਿਲੋ ਆਰਾਮ ਨਾਲ।
ਠੀਕ ਆ, 15-16 ਆਰਾਮ ਨਾਲ ਕੱਢ ਦੂਗੀ।
ਹਾਂ।
ਨਾਰਮਲ ਖੁਰਾਕ ਤੇ।
ਹਾਂਜੀ।
ਠੀਕ ਆ।
ਨਾਰਮਲ ਸੇਵਾ।
ਠੀਕ ਆ, ਤੇ ਬਾਕੀ ਬਾਈ ਨਾਲ ਸੰਪਰਕ ਕਰ ਸਕਦੇ ਹੋ। ਤੇ ਲੁਧਿਆਣੇ ਜ਼ਿਲ੍ਹੇ ਦੇ ਵਿੱਚੋਂ ਆਇਆ ਬਾਈ। ਤੇ ਬਾਕੀ ਮੱਝ ਵੀ ਯਾਰ ਚੰਗੀ ਆ ਨਾ, ਦੱਸਦੀ ਆ। ਤੇ ਬਾਡੀ ਬਣਤਰ ਜਿਹੜਾ ਮੱਝ ਦਾ ਚੰਗਾ ਹਨਾ, ਅਡਰ ਉਡਰ ਸੋਹਣਾ ਗਾ। ਤੇ ਬਾਕੀ ਸੇਵਾ ਦੇ ਸਿਰ ਤੇ ਜਿਹੜਾ ਦੁੱਧ ਕੱਢਣਾ ਹੁੰਦਾ। ਬਾਕੀ ਬਾਈ ਨੇ ਨਾਰਮਲੀ ਦੱਸਿਆ ਦੁੱਧ ਤੇ 15-16 ਆਰਾਮ ਨਾਲ ਦੇ ਦੂ। ਹੁਣ ਇਸ ਟਾਈਮ 14 ਜਿਹੜਾ ਤਿਆਰ ਆ, ਦੋ ਟਾਈਮ ਤਸੱਲੀ ਕਰਕੇ ਦੇਖ ਸਕਦੇ ਹੋ ਤੁਸੀਂ। ਲੈ ਵੀ ਮਿੱਤਰੋ, ਇੱਕ ਨਾ ਤੁਹਾਨੂੰ ਦੇਸੀ ਬੈੜ ਦਿਖਾਉਣੇ ਆ। ਤੇ ਬੈੜ ਕੀ ਹੈ ਨਾ, ਟੌਪ ਦੀ ਆ। ਤੇ ਦੁੱਧ ਵੀ ਬਾਈ 9 ਲੀਟਰ ਤਿਆਰ ਕਰ, ਤਾਜੀ ਸੂਈ ਹੋਈ ਆ। ਤੇ ਬਾਕੀ ਇੱਕ ਵਾਰੀ ਇਧਰ ਨੂੰ ਲੈ ਚੱਲ, ਤੁਰਦੀ ਚੈੱਕ ਕਰ ਲਓ ਤੁਸੀਂ, ਬਿਨਾਂ ਸਿੰਗਾਂ ਤੋਂ ਘੋਨੀ। ਜਿਹੜੇ ਭਰਾ ਕਹਿੰਦੇ ਵੀ ਸਿੰਗ ਮਾਰਦੇ ਦੇਸੀ ਵਹਿੜਾਂ, ਤੇ ਜਿਹੜੇ ਨੇ ਬਾਈ ਨੇ ਦੁੱਧ ਪੀਣਾ ਘਰੇ ਹਨਾ, ਬਿਮਾਰੀਆਂ ਰਹਿਤ ਦੇਸੀ ਗਾਂ ਦਾ, ਤਾਂ ਬਹੁਤ ਸੋਹਣੀ ਵਹਿੜ ਹੈਗੀ। ਮੋੜ ਦਾ ਬਾਈ, ਤਾਜੀ ਸੂਈ ਹੋਈ ਆ। ਬਾਕੀ ਪੂਰੀ ਪ੍ਰੋਪਰ ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂਗੇ। ਘੋਨੀ ਆਗੀ, ਕੋਈ ਡਰ ਨਹੀਂ ਸਿੰਗ ਮਾਰਨ ਦਾ। ਤੇ ਬਾਕੀ ਥਣਾਂ ਦੀ ਬਣਤਰ ਜਿਹੜੀ ਸੋਹਣੀ ਆ। ਤੇ ਬਾਕੀ ਦੁੱਧ ਚੰਗਾ ਕੱਢ ਦੂਗੀ ਤੇ ਥਣ ਲੇਵਾ ਸਾਫ ਆ ਬਿਲਕੁਲ। ਬਾਈ ਨੇ ਪੁੱਛਦੇ ਆ। ਤੇ ਸਾਹਮਣੇ ਉਹ ਜਿਹੜਾ ਬੱਚਾ ਤੁਸੀਂ ਸਾਹੀਵਾਲ ਦੇਖ ਸਕਦੇ ਹੋ ਮਗਰ, ਬੱਸਾ ਕਿ ਬੱਸੀ ਬਾਈ? ਮਗਰ ਵੀ ਬੱਸੀ ਹੈ ਸਾਹੀਵਾਲ ਦੀ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਉੱਚਾ ਬੋਲੀ ਬਾਈ, ਕੀ ਨਾਂ?
ਨਾਂ ਕੁਲਦੀਪ ਸਿੰਘ ਬਾਈ ਕਾਲਾ।
ਕੁਲਦੀਪ ਸਿੰਘ ਕਾਲਾ।
ਹਾਂ ਬਾਈ।
ਠੀਕ ਆ। ਕਾਲੇ ਪਿੰਡ ਬਾਈ?
ਪਿੰਡ ਲੱਡਾ ਬਾਈ।
ਲੱਡਾ ਆ ਕੋਠੀ ਵਾਲਾ?
ਲੱਡਾ ਕੋਠੀ, ਹਾਂ।
ਠੀਕ ਹੈ, ਜ਼ਿਲ੍ਹਾ ਬਰਨਾਲਾ ਹਨਾ?
ਜ਼ਿਲ੍ਹਾ ਸੰਗਰੂਰ ਬਾਈ।
ਸੰਗਰੂਰ।
ਸੰਗਰੂਰ।
ਠੀਕ ਆ। ਤੇ ਕਾਲੇ ਮੋਬਾਈਲ ਨੰਬਰ ਬੋਲ ਬਾਈ ਇੱਕ ਵਾਰੀ।
9592380514।
ਠੀਕ ਆ। ਤੇ ਕਾਲੇ ਜਿਹੜੀ ਆਪਾਂ ਦੇਸੀ ਬੈੜ ਬਾਈ, ਕਿੰਨਵੇਂ ਸੂਏ ਆ?
ਇਹ ਪਹਿਲਾ ਸੂਆ ਵੀਰੇ ਬੱਸੀ।
ਪਹਿਲਾ ਸੂਆ।
ਹਾਂ।
ਤੇ ਵਪਾਰ ਕਰਦੇ ਹੋ ਆਪਣੇ ਘਰ ਦੀ?
ਵਪਾਰ ਕਰਦੇ ਆ ਬਾਈ।
ਵਪਾਰ ਕਰਦੇ ਆ। ਦੱਸ ਕੇ ਦੇਵਾਂ ਚੀਜ਼ ਅਗਲੇ।
ਹਾਂ ਬਾਈ।
ਠੀਕ ਆ। ਤੇ ਕਾਲੇ ਕਿੰਨੇ ਦਿਨਾਂ ਦੀ ਸੂਈ ਹੋਊਗੀ ਬਾਈ?
ਇਹ ਸੂਈ ਨੂੰ ਵੀਰੇ ਅੱਜ ਸੱਤਵਾਂ ਦਿਨ ਹੈ।
ਸੱਤਵਾਂ ਦਿਨ। ਲੈ ਮਿੱਤਰੋ, 7 ਦਿਨਾਂ ਦੀ ਸੂਈ ਹੈ, ਦੇਸੀ ਬੈੜ ਆ ਤੇ ਸਿਰਾ ਗੱਲਬਾਤ ਆ ਜਮਾ, ਤੇ ਮਗਰ ਸਾਹੀਵਾਲ ਦੀ ਬੱਸੀ ਆ। ਤੇ ਜੇ ਕਿਸੇ ਭਰਾ ਨੇ ਸ਼ੌਂਕ ਨਾਲ ਘਰੇ ਦੁੱਧ ਪੀਣ ਵਾਸਤੇ ਰੱਖਣੀ ਤਾਂ ਉਹਦੇ ਵਾਸਤੇ ਬੈੜ ਇਹ ਬਹੁਤ ਚੰਗੀ ਹੈ, ਪਹਿਲੇ ਸੂਏ ਆ। ਤੇ ਕਾਲੇ ਔਲ ਊਲ ਤਾਂ ਨਹੀਂ ਕਰਦੀ? ਕਈ ਵਾਰ ਔਲ ਕਰ
ਨਿਆਣੇ ਦੀ ਕਰਦੀ ਆ ਮਾੜੀ, ਚੋਣ ਤੇ ਜਮੀ ਨਹੀਂ ਕਰਦੀ।
ਠੀਕ ਆ, ਵੀ ਮੰਨ ਲਾ ਜਿਵੇਂ ਪਹਿਲਾਂ ਪਸ਼ੂ ਔਲ ਕਰਨ ਲੱਗਿਆ ਹਨਾ। ਤੇ ਕਿੰਨਾ ਦੁੱਧ ਤਿਆਰ ਆ ਹੁਣ ਕਾਲੇ?
ਦੁੱਧ ਵੀਰੇ 9 ਕਿਲੋ, 8 ਕਿਲੋ ਦੀ ਗਾਰੰਟੀ ਆਪਣੀ।
9 ਕਿਲੋ ਹੁਣ ਤਿਆਰ ਆ?
9 ਤਿਆਰ ਆ, ਆਪਾਂ 8 ਦੀ ਗਾਰੰਟੀ ਦੇਵਾਂਗੇ।
ਵੀ ਜੇ ਕਿਸੇ ਨੇ ਭਰਾ ਨੇ ਤਸੱਲੀ ਕਰਨੀ ਆ, ਆਪਾਂ 8 ਹੀ ਕਹਿ ਕੇ ਦੇਵਾਂਗੇ।
ਹਾਂ, 8 ਕਹਿ ਕੇ ਦੇਵਾਂਗੇ।
ਠੀਕ ਆ। ਲੈ ਬਾਈ ਸਹੀ ਗੱਲ ਆ ਹਨਾ, 9 ਕਿਲੋ ਦੁੱਧ ਆ ਤੇ ਬਾਈ ਕਹਿੰਦਾ 8 ਕਹਿ ਕੇ ਦੇਵਾਂਗੇ। ਜਦੋਂ 8 ਤੋਂ ਉੱਪਰ ਨਿਕਲਿਆ ਅਗਲੇ ਨੂੰ ਵੀ ਤਸੱਲੀ ਹੋਊ, ਹਾਂ ਵੀ ਯਾਰ 8 ਕਿਹਾ ਸੀ, 8.5 ਹੋ ਗਿਆ। ਤੇ ਬਾਕੀ ਬੈੜ ਚੰਗੀ ਆ। ਤੇ ਕਾਲੇ ਕਿੰਨਾ ਕੁ ਦੁੱਧ ਪਾ ਦੂ ਬਾਈ ਤੇਰੇ ਹਿਸਾਬ ਨਾਲ?
ਦੁੱਧ ਵੀਰੇ ਪਾ ਦੂ 10-11 ਕਿਲੋ।
10-11 ਕਿਲੋ। ਬਾਕੀ ਸੇਵਾ ਦੀ ਹਨਾ?
ਅਗਲੀ ਸੇਵਾ ਦਾ ਜੀ।
ਸੇਵਾ ਦੀ ਆ। ਤੇ ਰੇਟ ਕਾਲੇ ਕੀ ਕਰਤਾ?
ਰੇਟ ਵੀਰੇ ਮੁੱਲ ਤਾਂ 20,000 ਹੈ।
20,000?
ਹਾਂ, 14,000 ਦੀ ਹਾਂ ਨਾ ਹੀ ਹੈ ਬਸ।
ਹਾਂ ਨਾ?
ਹਾਂ ਬਾਈ।
ਮਾਣ ਤਾਣ ਹੋਊ ਚੌਂ ਚ ਹੁੰਦਾ ਨਹੀਂ?
ਨਾ ਵੀਰੇ, ਕੱਲੀ ਛੋੜ ਹੀ ਹੋਊ 100 ਰੁਪਏ ਬਸ।
ਠੀਕ ਆ, ਸਹੀ ਗੱਲ ਹੈ ਨਾ। ਲੈ ਮਿੱਤਰੋ, ਬਾਈ ਕਹਿੰਦਾ ਮੁੱਲ 20,000 ਆ, 14,000 ਦੀ ਦੇਵਾਂਗਾ, ਕਹਿੰਦਾ ਛੋੜ ਕਰ ਦੂੰ 100 ਰੁਪਏ, ਪਰ ਇਦੋਂ 1 ਰੁਪਿਆ ਵੀ ਨਹੀਂ ਘਟਾਉਂਦਾ। ਤੇ ਫੋਨ ਉਹੀ ਬੰਦਾ ਲਾਵੇ। ਨੰਬਰ ਇੱਕ ਵਾਰੀ ਹੋਰ ਬੋਲ ਦੇ ਬਾਈ।
ਨੰਬਰ 9592380514 ਬਾਈ।
95923 80514।
80514।
ਬਾਈ ਦਾ ਪਿੰਡ ਲੱਡਾ ਕੋਠੀ ਵਾਲਾ, ਜ਼ਿਲ੍ਹਾ ਸੰਗਰੂਰ ਆ। ਤੇ ਆ ਜਾ ਬਾਈ, ਆਪਣੀ ਮੈਂਸ ਵੀ ਦਿਖਾ ਦੇ ਇੱਕ। ਇੱਕ ਬਾਈ ਕੋਲੇ ਆ ਮੈਂਸ ਵੀ ਆ ਤੇ ਤੋਕੜ ਆ ਗਈ, ਤੇ ਬਾਕੀ ਆਪਾਂ ਪੁੱਛ ਕੇ ਦੇਵਾਂ ਇਹਦੇ ਬਾਰੇ ਵੀ ਸਾਰੀ ਗੱਲਬਾਤ ਆ। ਤੁਸੀਂ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਓ, ਦੇਖ ਕੇ ਸ਼ੇਅਰ ਲਾਜ਼ਮੀ ਕਰ ਦਿਓ ਤੇ ਆਪਣੇ ਜਿਹੜੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਆ YouTube ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਬਾਕੀ ਲੇਵੇ ਦੀ ਬਣਤਰ ਵਧੀਆ ਗੀ, ਝੋਟੀ ਥੋੜੀ ਜੀ ਜਿਵੇਂ ਕਹਿ ਦਈਏ ਹਨਾ ਤੋੜੇ ਤੱਪੇ ਵਾਲੀ ਆ ਤੇ ਦੁੱਧ ਪਾ ਦੂਗੀ। ਜਿਵੇਂ ਹੁਣ ਗਰਮੀ ਦੇ ਸੀਜ਼ਨ ਆ, ਪਸ਼ੂ ਘੱਟ ਮਿਲਦੇ ਨੇ। ਮੋੜ ਲਾ ਬਾਈ। ਤੇ ਸਿੰਗ ਡੇਢੇ ਮੇਢੇ ਨੇ ਤੇ ਬਾਕੀ ਲੇਵਾ ਸਾਫ ਹੈਗਾ। ਤੇ ਪੂਰੀ ਗੱਲਬਾਤ ਆਪਾਂ ਕਾਲੇ ਨਾਲ ਕਰਦੇ ਆ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਦੁੱਧ ਪੁੱਛ ਕੇ ਦਿੰਨੇ ਕਿੰਨੇ, ਸਾਹਮਣੇ ਬੱਚਾ ਖੜਾ ਤੇ ਗੱਭਣ ਵੀ ਤੁਹਾਨੂੰ ਪੁੱਛ ਕੇ ਦੇਵਾਂ ਵੀ ਹੈਗੀ ਹੈ ਜਾਂ ਹੈ ਨਹੀਂ। ਤੇ ਉਹ ਸਾਹਮਣੇ ਦੇਖੋ ਤੁਸੀਂ ਬੱਚਾ ਮਗਰ ਕੱਟਾ ਗਾ। ਤੇ ਕਾਲੇ ਬਾਈ ਇਹ ਕਿੰਨੇ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਬਾਈ 3 ਮਹੀਨੇ ਹੋ ਗਏ।
3 ਮਹੀਨੇ। ਕਿੰਨਵੇਂ ਸੂਏ ਆ?
1.5 ਮਹੀਨੇ ਦੀ ਗੱਭਣ ਆ, ਚੈੱਕ ਨਹੀਂ ਕਰਾਈ ਜਾਣੀ ਜੀ।
ਚੈੱਕ ਕਰਾਈ ਨਹੀਂ।
ਹਾਂ, ਤੀਜਾ ਸੂਆ ਬਾਈ।
ਤੇ ਤੀਜਾ ਸੂਆ, ਲਿੱਸੀ ਟੁੱਟਵੇਂ ਘਰੋਂ ਆਈ ਹੋਣਾ।
ਹਾਂ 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 ਬਾਈ, ਮਾੜੇ ਘਰੋਂ ਆਈ ਹੈ।
ਠੀਕ ਆ।
ਹਾਂ ਬਾਈ, ਦੁੱਧ ਵੀਰੇ 11 ਕਿਲੋ, 10 ਦੀ ਆਪਣੀ ਗਾਰੰਟੀ ਹੈ, ਆਪਣੇ ਘਰੋਂ ਚਾਹੇ ਚਾਰ ਡੰਗ ਚੋ ਕੇ ਲੈ ਜਾਵੇ।
ਤੇ ਹੁਣ ਦੁੱਧ ਕਾਲੇ ਕਿੰਨਾ ਇਸ ਟਾਈਮ? ਠੀਕ ਆ, ਵੀ ਜੇ ਇੱਥੇ ਮੰਡੀ ਤੇ ਤਸੱਲੀ ਨਹੀਂ ਕਰਦਾ ਤਾਂ ਘਰੋਂ ਲਿਆਵੇ।
ਹਾਂ ਹਾਂ, ਘਰੋਂ ਲੈ ਜੀ ਚੋ ਕੇ, 10 ਕਿਲੋ ਹੈ ਗਾਰੰਟੀ ਹਾਂ, ਧਾਰ ਜਮੀ ਪੂਲੀ ਆ ਵੀ, ਚਵਾਈ ਦੀ ਓਕੇ ਆ।
ਠੀਕ ਆ, 10 ਕਿਲੋ ਆਪਾਂ ਗਾਰੰਟੀ ਦੇਵਾਂਗੇ ਬਿਲਕੁਲ। ਤੇ ਸਿੰਗਾਂ ਥੋੜਾ ਮਾਰ ਹਨਾ।
ਹਾਂ, ਬਸ ਇਕੱਲੀ ਸਿੰਗਾ ਸਿੰਗਾ ਨਹੀਂ ਬਈ।
ਠੀਕ ਆ। ਤੇ ਮੰਨ ਲਾ ਕਾਲੇ ਗੱਬਣ 1.5 ਮਹੀਨੇ ਦੀ, ਤੂੰ ਚੈੱਕ ਕਰਾਈ ਕਰਾਈ ਨਹੀਂ?
ਹਾਂ, 1.5 ਮਹੀਨੇ ਦੀ ਬਈ। ਨਾ ਚੈੱਕ ਨਹੀਂ ਕਰਾਇਆ ਬਈ ਆਪਾਂ।
ਠੀਕ ਹੈ। ਜੇ ਕੋਈ ਲੈਂਦਾ ਅਗਲਾ ਕਹਿੰਦੇ ਮੈਂ ਚੈੱਕ ਕਰਾਉਣੀ ਆ, ਕਰਾ ਲੇ।
ਹਾਂ ਹਾਂ, ਚੈੱਕ ਆਪਦੀ ਕਰਾ ਸਕਦਾ ਅਗਲਾ।
ਠੀਕ ਹੈ, ਵੀ ਚੈੱਕ ਕਰਾ ਕੇ ਲੈ ਸਕਦਾ ਜੇ ਗੱਬਣ ਵਾਲੀ ਕਿਸਮਤ ਦਾ, ਖਾਲੀ ਆਪਣੀ ਆ।
ਹਾਂ, ਚੈੱਕ ਕਰਾ ਕੇ ਲੈ ਸਕਦਾ। ਹਾਂ ਹਾਂ, ਖਾਲੀ ਆਪਣੀ ਬਈ।
ਠੀਕ ਹੈ। ਲੈ ਮਿੱਤਰੋ, ਝੋਟੀ ਹੈ ਚੌਥੇ ਸੂਏ, ਤੀਜੇ ਸੂਏ ਤੇ 3 ਮਹੀਨੇ ਸੂਈ ਆ ਤੇ 1.5 ਮਹੀਨੇ ਦੇ ਬਾਈ ਗੱਭਣ ਦੱਸ ਰਿਹਾ।
ਤੀਜੇ ਸੂਏ ਬਾਈ,
ਤੇ ਬਾਕੀ ਚੈੱਕ ਕਰਾ ਕੇ ਜ਼ਰੂਰ ਲੈ ਲਿਓ। ਤੇ 11 ਕਿਲੋ ਦੁੱਧ 10 ਕਿਲੋ ਕਹਿੰਦਾ ਕਹਿ ਕੇ ਦੇਊਂਗਾ, ਦੋ ਟਾਈਮ ਤਸੱਲੀ ਕਰ ਸਕਦਾ, ਘਰੇ ਜਾ ਕੇ ਤਸੱਲੀ ਕਰ ਸਕਦਾ, ਕੋਈ ਆਪਾਂ ਨੂੰ ਮੰਡੀ ਦਾ ਨਹੀਂ ਕਹਿੰਦਾ ਵਹਿਮ। ਤੇ ਮਗਰ ਕੱਟਾ ਬਾਈ ਹਨਾ, ਮਗਰ ਕੱਟਾ।
ਮਗਰ ਕੱਟਾ ਬਈ।
ਤੇ ਕਾਲੇ ਰੇਟ ਦੀ ਗੱਲ ਨਹੀਂ, ਰੇਟ ਕੀ ਕਰਤਾ
ਰੇਟ ਬਾਈ ਮੁੱਲ ਦਾ 75,000 ਆ, ਦੋ ਘੱਟ 70 ਦੀ ਹਾਂ ਨਾ ਹੀ ਆ ਬਈ।
ਜੀ? 68,000 ਦੇਵਾਂਗੇ, ਮਾਨਤਾਨ 100 ਰੁਪਏ ਹੋਊ।
68,000 ਦੀ ਦੇ, ਉਹ ਕਰ ਦਾਂਗੇ
ਠੀਕ ਹੈ, ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ, 68,000 ਦੀ ਆਪਾਂ ਦੇ ਦਿਆਂਗੇ। ਤੇ ਬਾਕੀ ਕਾਲੇ ਨਾਲ ਸੰਪਰਕ ਕਰ ਲਿਓ, ਪਿੰਡ ਲੱਡਾ ਕੋਠੀ ਵਾਲਾ ਤੇ ਜ਼ਿਲ੍ਹਾ ਸੰਗਰੂਰ ਆ। ਤਰਸੇਮ ਬਾਈ ਸੰਗਰੂਰ 'ਚ ਰਹਿ ਜਾਂਦਾ, ਜ਼ਿਲ੍ਹਾ ਸੰਗਰੂਰ ਆ।
ਹਾਂਜੀ ਹਾਂ, ਹਾਂਜੀ ਹਾਂ।
ਠੀਕ ਆ। ਤੇ ਇੱਕ ਵਾਰ ਬਾਈ ਨੰਬਰ ਬੋਲੀ ਆਪਣਾ।
98550 67018।
98 98550 61 67018।
67018। ਹਾਂਜੀ ਹਾਂ।
ਠੀਕ ਆ। ਤੇ ਇਹ ਬਾਈ ਦਾ ਨੰਬਰ ਆ। ਤੇ ਬਾਕੀ ਬਾਈ ਮੰਨ ਲਾ ਹੁਣ ਦੁੱਧ ਕਿੰਨਾ ਤਿਆਰ ਆ ਇਸ ਟਾਈਮ?
12 ਲੀਟਰ ਤਿਆਰ ਆ ਜੀ ਹੁਣ ਇਹਦੇ।
12 ਪੂਰਾ।
ਹਾਂਜੀ ਹਾਂ।
ਠੀਕ ਆ। ਤੇ ਕਾਹ ਦਿਨਾਂ ਦੀ ਸੂਈ ਹੋ ਗਈ ਅੱਜ?
ਇਹਨੂੰ ਹਫ਼ਤਾ ਹੋ ਗਿਆ ਜੀ।
ਇੱਕ ਹਫ਼ਤੇ ਸੂਈ ਆ।
ਹਾਂਜੀ ਹਾਂ।
ਤੇ ਬਾਕੀ ਬਾਈ ਰੇਟ ਦੀ ਗੱਲ, ਰੇਟ ਕੀ ਕਰਤਾ?
ਰੇਟ 1.10 ਕਰਦੇ ਹਾਂ ਜੀ ਇਹਦਾ।
1.10। ਮਾਨਦਾਨ ਕਿੰਨਾ ਕਰੇਗਾ?
ਕਰ ਦਿਆਂਗੇ ਜੀ 5-4 ਹਜ਼ਾਰ।
ਠੀਕ ਆ, ਵੀ ਮੰਨ ਲਾ ਲੱਖ ਤੱਕ ਹੋ ਜੂ।
ਹਾਂਜੀ ਹਾਂਜੀ, ਹੋ ਜੂ ਲੱਖ ਜੀ।
ਠੀਕ ਆ। ਤੇ ਬਾਕੀ ਬਾਈ ਨਾਲ ਸੰਪਰਕ ਕਰ ਲਿਓ। ਤੇ ਪਿੰਡ ਉਪਾਲ ਹਨਾ, ਉਪਾਲ।
ਉੱਬਾਲ ਜੀ, ਉੱਬਾਲ।
ਠੀਕ ਆ। ਤੇ ਜ਼ਿਲ੍ਹਾ ਸੰਗਰੂਰ। ਤੇ ਬਾਕੀ ਬਾਈ ਨਾਲ ਸੰਪਰਕ ਕਰ।
ਹਾਂਜੀ ਹਾਂ।
ਤੇ ਬਾਈ ਸਾਹੀਵਾਲ ਬਾੜ ਕਿੰਨੇ ਕੁ ਦਿਨਾਂ ਸੂਈ ਹੋਈ ਆ?
ਉਹਨੂੰ ਵੀ ਹਫ਼ਤਾ ਕੀ ਹੋਇਆ ਜੀ ਸੂਈ ਨੂੰ।
ਇੱਕ ਹਫ਼ਤਾ।
ਹਾਂਜੀ।
ਤੇ ਉਹਦੇ ਥੱਲੇ ਬਾਈ ਦੁੱਧ ਕਿੰਨਾ ਕੁ ਤਿਆਰ ਆ?
ਉਹ ਥੱਲੇ 9 ਕਿਲੋ ਆ ਜੀ।
9 ਕਿਲੋ। ਤੇ ਰੇਟ ਬਾਈ ਉਹਦਾ?
ਹਾਂਜੀ, ਉਹਦਾ 28,000 ਆ ਜੀ।
ਠੀਕ ਆ। ਲੈ ਵੀ ਮਿੱਤਰੋ, ਜਿਹੜੇ ਭਰਾ ਕਹਿੰਦੇ ਹੁੰਦੇ ਆ ਸਾਹੀਵਾਲ ਗਾਂ ਹਨਾ ਘਰ ਮੰਨ ਲਓ ਰੱਖਣੀ ਆ, ਥੋੜ੍ਹੇ ਜਿਹੇ ਪੈਸੇ ਲਾਉਣੇ ਆ, ਤਾਂ ਚੰਗੀ ਬੈੜ ਤੁਹਾਨੂੰ ਮਿਲ ਸਕਦੀ ਆ। ਤੇ ਹੈ ਸਿੰਗਾਂ ਵਾਲੀ ਜ਼ਰੂਰ ਆ। ਤੇ ਬਾਕੀ ਦੁੱਧ ਬਾਈ ਕਿੰਨਾ ਸੀਗਾ?
9 ਲੀਟਰ ਆ ਜੀ।
9 ਲੀਟਰ ਤਿਆਰ ਆ, ਤਾਜ਼ੀ ਸੂਈ ਹੋਈ ਆ। ਤੇ ਰੇਟ 28,000 ਆ। ਤੇ ਬਾਕੀ ਮਾਨਤਾਨ ਵਿੱਚੋਂ ਜ਼ਰੂਰ ਹੋਊਗਾ ਤੇ ਬਾਈ ਨਾਲ ਸੰਪਰਕ ਕਰ ਸਕਦੇ ਹੋ। ਪਸ਼ੂ ਮੰਡੀ ਧਨੌਲਾ ਦੇ ਉੱਤੇ ਬਾਈ ਲੈ ਕੇ ਆਇਆ ਹੋਇਆ ਸੀਗਾ। 27 ਤਰੀਕ ਨੂੰ ਜਿਹੜੀ ਮੰਡੀ ਲੱਗਦੀ ਆ ਤੇ ਹਰ ਮਹੀਨੇ ਦੀ। ਬਾਕੀ ਇਹ ਮੰਡੀ ਜਿਹੜੀ ਹੌਲੀ ਹੌਲੀ ਭਰਦੀ ਆ ਤੇ ਜਾਇਜ਼ ਰੇਟ ਦੇ ਪਸ਼ੂ ਹੁੰਦੇ ਨੇ, ਜਿਵੇਂ ਹਨਾ ਜਾਇਜ਼ ਰੇਟ ਦੇ ਪਸ਼ੂ ਜਿਹੜੇ ਦੇਖਣ ਨੂੰ ਮਿਲ ਜਾਂਦੇ ਆ। ਲੈ ਵੀ ਦੋਸਤੋ, HF ਦੀ ਬੈੜ ਦਿਖਾਉਣੇ ਆ। ਤੇ ਬਾਕੀ ਬਾਈ ਕੋਲ ਚੰਗੀਆਂ ਬੈੜਾਂ ਨੇ। ਤੇ ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ, ਥਣਾ ਥੁਣਾ ਸਾਈਜ਼ ਜਿਹੜਾ ਬਹੁਤ ਸੋਹਣਾ ਤੇ ਮੁੱਠੀ ਚਵਾਈ ਵਾਲਾ ਨਾ, ਬਿਲਕੁਲ ਸਾਫ਼ ਅਡਰ ਦੀ ਆ। ਤੇ ਬਾਕੀ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਇੱਕ ਵਾਰੀ ਅਡਰ ਤੇ ਤੁਸੀਂ ਨਿਗਾਹ ਮਾਰ ਲਓ। ਜੋਸੀਲਾ ਜਿਹੜਾ ਟਾਇਟ ਅਡਰ ਆ, ਜੋਸ਼ ਦੇ ਨਾਲ ਭਰਿਆ ਹੋਇਆ। ਤੇ ਬਾਕੀ ਤਾਜੀ ਸੂਈ ਹੈ ਬੈੜ, ਕੱਦ ਕਾਠ ਕੰਨਿਓ ਵੀ ਸਿਰਾ ਗੱਲਬਾਤ ਆ। ਮੋੜਦਾ ਬਾਈ। ਤੇ ਬਾਕੀ ਤਾਜੀ ਸੂਈ ਹੈ, ਬੱਚਾ ਵੀ ਦਿਖਾਉਣਾ ਤੁਹਾਨੂੰ। ਤੇ ਥਣਾ ਥੁਣਾ ਦੀ ਬਣਤਰ ਜਿਹੜਾ ਬਹੁਤ ਸੋਹਣੀ ਆ। ਤੇ ਬੈੜ ਦਾ ਕੱਦ ਵੀ, ਲੈ ਚੱਲ ਬਈ ਬੰਨ ਦੇ, ਤੇ ਪੂਰਾ ਵਧੀਆ ਕੱਦ ਹੈਗਾ। ਤੇ ਬਾਕੀ ਦੁੱਧ ਵੀ ਚੰਗੀ ਉਮੀਦ ਲੱਗਦੀ ਹਨਾ, ਜਿਹੜਾ ਜੋਸੀਲਾ ਅਡਰ ਆ, ਜੋਸ਼ ਨਾਲ ਭਰਿਆ ਹੋਇਆ ਦੁੱਧ ਨਾਲ। ਤੇ ਬਾਕੀ ਬਾਈ ਤੋਂ ਜਾਣਕਾਰੀ ਪੂਰੀ ਪ੍ਰੋਪਰ ਲੈ ਕੇ ਦਿੰਦੇ ਆ। HF ਦਾ ਜਿਹੜਾ ਮਾਂਗਰ ਬੱਚਾ ਵੀ ਸਾਹਮਣੇ ਖੜਾ, ਪੂਰਾ ਬਰੀਡ ਵਾਲਾ ਹਨਾ। ਤੇ ਬਾਕੀ ਰੇਟ ਰੂਟ ਦੀ ਜਾਣਕਾਰੀ ਆਪਾਂ ਬਾਈ ਤੋਂ ਲੈਣੇ ਆ, ਕਰਦੇ ਆ ਗੱਲਬਾਤ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸ੍ਰੀ ਅਕਾਲ।
ਬਾਈ ਨਾਮ ਦੱਸੀ, ਉੱਚਾ ਬੋਲੀ ਮਾੜਾ।
ਗੁਰਪ੍ਰੀਤ ਆ ਬਾਈ ਨਾਮ।
ਗੁਰਪ੍ਰੀਤ। ਤੇ ਗੁਰਪ੍ਰੀਤ ਪਿੰਡ ਕਿਹੜਾ ਬਾਈ?
ਬੁਰਜ ਢਿੱਲਵਾਂ ਬਾਈ।
ਬੁਰਜ ਢਿੱਲਵਾਂ, ਠੀਕ ਆ।
ਹਾਂਜੀ,
ਇੱਕ ਵਾਰੀ ਮੋਬਾਈਲ ਨੰਬਰ ਬੋਲੀ ਬਾਈ।
ਮੋਬਾਈਲ ਨੰਬਰ ਤਾਂ ਹੈ ਨਹੀਂ ਮੇਰੇ ਕੋਲ।
ਤੇ ਬਾਈ ਦਾ ਨੰਬਰ ਜਿਹੜਾ ਹੈਗਾ 94643 ਤੇ 28364। ਬਾਈ ਥੋੜ੍ਹਾ ਜਿਹਾ ਕਹਿੰਦਾ ਪੜਿਆ ਨਹੀਂਗਾ। ਤੇ ਬਾਕੀ ਬਾਈ ਇਹ ਮੰਨ ਲਾ ਜਿਹੜੀ ਇਹ ਬੈੜ ਆ, ਕਿੰਨਵੇਂ ਸੂਏ ਆ?
ਇਹ ਬਾਈ ਦੂਜੇ ਤੀਜੇ ਸੂਏ।
ਤੀਜੇ ਸੂਏ, ਠੀਕ ਆ।
ਹਾਂ
ਤੇ ਆਪਾਂ ਵਪਾਰ ਕਰਦੇ ਹਾਂ, ਠੀਕ ਆ।
ਹਾਂ ਬਾਈ,
ਤੇ ਕਿੰਨੇ ਦਿਨ ਸੂਈ ਹੋਊਗੀ ਬਾਈ?
ਇਹਨੂੰ ਹੋ ਗਏ ਬਾਈ 10 ਕੁ ਦਿਨ ਸੂਈ ਨੂੰ।
10 ਦਿਨ, ਠੀਕ ਹੈ। ਹੁਣ ਇਸ ਟਾਈਮ ਦੁੱਧ ਕਿੰਨਾ?
ਇਹਦਾ ਹਲੇ 20 ਲੀਟਰ ਆ ਬਾਈ ਇਸ ਵੇਲੇ।
ਪੂਰਾ ਜਮਾ ਤਸੱਲੀ ਕਰਾ ਦੇਗਾ?
ਹਾਂਜੀ, ਤਸੱਲੀ ਕਰਾ ਦਾਂਗੇ।
ਲੈ ਮਿੱਤਰੋ, ਜੇ ਕਿਸੇ ਨੇ ਘਰੇ ਵੀ ਚੋ ਕੇ ਦੇਖਣੀ ਆ, ਬਾਈ ਕਹਿੰਦਾ ਤਸੱਲੀ ਕਰਾ ਦੂੰ, ਪਰ ਵਪਾਰ ਦਾ ਕੰਮ ਆ। ਥਣ ਲੇਵਾ ਬਿਲਕੁਲ ਤੁਹਾਡੇ ਸਾਹਮਣੇ ਸਾਫ ਆ ਜਮਾ, ਕੱਦ ਕਾਠ ਵਾਲੀ ਪੂਰੀ ਚੰਗੀ ਬੈੜ ਆ।
ਕੋਈ ਇਹੋ ਜਿਹੀ ਗੱਲ ਸਹੀ ਹੈ।
ਤੇ ਬਾਕੀ ਪੂਰੀ ਠੰਡੀ ਆ ਬਾਈ ਜਮਾ,
ਹਾਂ ਬਾਈ, ਪੂਰੀ ਠੰਡੀ ਵਾਲਾ, ਕੋਈ ਚੱਕਰ ਹੀ ਨਹੀਂ ਪੂਰਾ।
ਜਮਾ ਗੱਲ ਸਹੀ ਆ। ਤੇ ਬਾਕੀ ਪੂਰੀ ਠੰਡੀ ਆ, ਬਾਈ ਕਹਿੰਦਾ ਦੋ ਤਿੰਨ ਟਾਈਮ ਤਸੱਲੀ ਕਰਕੇ ਫਿਰ ਖਰੀਦੇ ਹਨਾ ਅਗਲਾ
ਹਾਂ, ਕੋਈ ਇਹੋ ਜਿਹੀ ਬਹੁਤ ਵਧੀਆ ਬੈੜ ਆ। ਹਾਂ, ਜਿਵੇਂ ਮਰਜੀ ਜਦੋਂ ਪੰਜ ਪੰਜ ਦਿਨ ਚੋ ਕੇ ਦੇਖ ਲਓ, ਕੋਈ ਹਾਂ,
ਨਾ, ਦੋ ਟਾਈਮਾਂ 'ਚ ਪਤਾ ਲੱਗ ਜਾਂਦਾ ਬਾਈ। ਤੇ ਬਾਈ ਰੇਟ ਦੀ ਗੱਲ ਐ, ਰੇਟ ਕੀ ਕਰਤਾ?
ਰੇਟ 1,30,000 ਆ ਬਾਈ।
1,30,000। ਮਾਨਤਾਨ ਕਿੰਨਾ ਕਰ ਦਾਂਗੇ ਵਿੱਚੋਂ?
ਕਰਦਾ ਮਾਨਤਾਨ ਹਿਸਾਬ ਨਾਲ।
ਠੀਕ ਹੈ ਵੀ, ਖੁਸ਼ ਕਰਕੇ ਤੋਰੇਗਾ।
ਹਾਂ ਜੀ,
ਲੈ ਮਿੱਤਰੋ, ਬੈੜ ਵੀ ਚੰਗੀ ਆ ਤੇ ਰੇਟ ਵੀ ਚੰਗਾ। ਦੁੱਧ 20 ਲੀਟਰ ਹੁਣ ਕਹਿੰਦਾ ਤਿਆਰ ਆ। ਤੇ ਸੂਈ ਹੋ ਗਈ ਬਾਈ 10 ਦਿਨਾਂ ਦੀ।
10 ਦਿਨਾਂ ਦੀ ਬਸ।
ਮਾਂਗਰ ਬੱਚਾ ਕੀ ਆ? ਬੱਚਾ ਮਾਂਗਰ ਬੱਚਾ HF ਦੀ।
ਹਾਂਜੀ,
ਤੇ ਪੂਰੀ ਤਸੱਲੀ ਕਰਕੇ ਜਿਹੜੀ ਬੈੜ ਤੁਸੀਂ ਖਰੀਦ ਸਕਦੇ ਹੋ, ਚੰਗੀ ਆ। ਜੇ ਕਿਸੇ ਭਰਾ ਨੇ ਘਰੇ ਦੁੱਧ ਦਾ ਕੰਮ ਕਰਨਾ ਜਾਂ ਤੇ ਬਰੀਡ ਵਾਲੀ ਜਮਾ ਹਨਾ ਬਈ, ਬਰੀਡ ਵਾਲੀ ਆ, HF ਦੀ ਪੂਰੀ ਗਾਰੰਟੀ ਵਾਲੀ।
ਪੂਰੀ ਵਧੀਆ ਗਾਰੰਟੀ ਨੂੰ। ਹਾਂਜੀ,
ਤੇ ਪਿੰਡ ਬਾਈ ਦਾ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ। ਦੋ ਤਿੰਨ ਟਾਈਮ ਤੁਸੀਂ ਚੋ ਕੇ ਫੇਰ ਬੈੜ ਖਰੀਦ ਸਕਦੇ ਹੋ। ਬਾਕੀ ਬਾਈ ਦੇਖ ਲਓ ਤੁਸੀਂ ਹਨਾ, ਹੱਥ ਹੁੱਥ ਮਾਰੀ ਜਾਂਦਾ ਤੇ ਨਹੀਂ ਪਸ਼ੂ ਔਲ ਬੌਲ ਕਰਦਾ ਤੇ ਪੂਰੀ ਠੰਡੀ ਹੈਗੀ।
ਨਹੀਂ ਉਹ ਕਰ ਦਿੰਦਾ।
ਸੰਪਰਕ ਜ਼ਰੂਰ ਕਰ ਲਿਓ ਬਾਈ ਨਾਲ, ਦੋ ਟਾਈਮ ਤਸੱਲੀ ਕਰਕੇ ਫੇਰ ਖਰੀਦਿਓ।
ਹਾਂ, ਕੋਈ ਗੱਲ।
ਲੈ ਵੀ ਮਿੱਤਰੋ ਨਾ ਇੱਕ ਤੋਕੜ ਮੱਝ ਦਿਖਾਉਣ ਲੱਗਿਆ ਤੁਹਾਨੂੰ। ਤੇ ਇੱਧਰ ਨੂੰ ਤੋਰਨੀ ਬਾਈ ਚੰਗਾ। ਤੇ ਬਾਕੀ ਤੋਰਦੀ ਤੁਸੀਂ ਚੈੱਕ ਕਰ ਲਓ, ਝੋਟੀ ਹੈਗੀ। ਤੇ ਬਾਕੀ ਥਣ ਥੁਣ ਦੀ ਸਪੇਸ ਜਿਹੜੀ ਸੋਹਣੀ ਹਨਾ, ਤੇ ਅਡਰ ਦੀ ਜਿਹੜੀ ਬਣਤਰ ਤੁਸੀਂ ਚੈੱਕ ਕਰ ਲਓ। ਤੇ ਮੋੜਦਾ ਬਾਈ, ਮੋੜਦਾ।
ਬਾਕੀ ਬਾਈ ਨਾਲ ਕਰਦੇ ਆਂ ਗੱਲਬਾਤ, ਪੁੱਛਦੇ ਆਂ। ਬੰਨ ਦੇ ਬਾਈ। ਥਣਾਂ ਦੀ ਜਿਹੜੀ ਸਪੇਸ ਆ ਸੋਹਣੀ ਆ ਤੇ ਝੋਟੀ ਚੰਗੀ ਹੈਗੀ। ਬਾਕੀ ਨਾਲ ਜਿਹੜਾ ਬੱਚਾ ਉਹ ਤੁਹਾਨੂੰ ਦਿਖਾਉਣੇ ਆ, ਸਾਹਮਣੇ ਖੜਾ ਕੱਟਾ ਮਗਰ, ਮਗਰ ਕੱਟਾ। ਤੇ ਆਪਾਂ ਬਾਈ ਨੂੰ ਪੁੱਛਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਉੱਚਾ ਬੋਲੀ ਮਾੜਾ, ਕੀ ਨਾਮ ਬਾਈ?
ਰੁਪਿੰਦਰ ਸਿੰਘ ਜੀ।
ਬਿੰਦਰ, ਠੀਕ ਹੈ। ਤੇ ਬਿੰਦਰ ਪਿੰਡ ਕਿਹੜਾ ਬਾਈ?
ਹਰੀਗੜ੍ਹ ਆ ਬਈ।
ਹਰੀਗੜ੍ਹ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਠੀਕ ਆ। ਤੇ ਬਿੰਦਰ ਮੰਨ ਲਾ ਕਿੰਨਵੇਂ ਸੂਏ ਬਾਈ ਝੋਟੀ ਇਹ?
ਇਹ ਦੂਜੇ ਸੂਏ।
ਦੂਜੇ ਸੂਏ, ਦੂਜੇ ਸੂਏ ਹੁਣ। ਤੇ ਹੁਣ ਮੰਨ ਲਾ ਬਈ ਇਹ ਗੱਭਣ ਤਾਂ ਨਹੀਂ ਹੈਗੀ?
ਗੱਭਣ ਇਹਨੂੰ 10 ਦਿਨ ਹੋ ਗਏ।
10 ਦਿਨ। ਟੀਕਾ ਭਰਾਇਆ ਕਿ ਸੰਤ ਸਮਰੀ?
ਟੀਕਾ ਭਰਾਇਆ।
ਟੀਕਾ ਭਰਾਇਆ। ਤੇ ਬਿੰਦਰ ਇੱਕ ਵਾਰ ਦਾ ਮੋਬਾਈਲ ਨੰਬਰ ਬੋਲੀ ਬਾਈ।
85 285।
85285।
07718।
07718। ਠੀਕ ਆ। ਤੇ ਬਿੰਦਰ ਮੰਨ ਲਾ ਬਾਈ ਦੁੱਧ ਹੁਣ ਇਸ ਟਾਈਮ ਕਿੰਨਾ?
ਦੁੱਧ ਇਹ ਹਲੇ 7, 7.5 ਕਿਲੋ।
7.5 ਕਿਲੋ। ਤੇ ਬੱਚੇ ਤੇ ਮਿਲਦੀ ਹੈ ਕਿ ਵੈਸੇ?
ਨਾ, ਚਾੜ ਤੇ ਮਿਲਦੀ।
ਝਾੜ ਤੇ ਮਿਲਦੀ ਹੈ। ਠੀਕ ਆ। ਤੇ ਰੇਟ ਬਿੰਦਰ ਕੀ ਕਰਦਾ?
ਰੇਟ ਇਹਦਾ 65,000।
65,000। ਦੇ ਕੇ ਕਿੰਨੇ ਜਾਏਂਗੇ ਲਾਸਟ?
60 ਦੀ ਦੇ ਦਾਂਗੇ।
60 ਦੀ। ਲੈ ਬਾਈ ਕਹਿੰਦਾ 60 ਦੀ ਦੇ ਦੇ। ਤੋਕੜ ਝੋਟੀ ਮਿੱਤਰੋ, ਦੂਜਾ ਸੂਆ, ਜੇ ਕਿਸੇ ਨੇ ਘਰੇ ਲੈ ਕੇ ਪਾਲਣੀ ਆ ਤੇ 10 ਦਿਨ ਟੀਕਾ ਭਰਾ ਇਹਨੂੰ ਹੋ ਗਏ। ਬਾਕੀ ਕਿਸਮਤ ਆ ਬਾਈ ਅਗਲੇ ਦੀ, ਹਨਾ? ਬਾਕੀ ਕਿਸਮਤ ਆ। ਪਿੰਡ ਬਾਈ ਦਾ ਹਰੀਗੜ੍ਹ ਤੇ ਜ਼ਿਲ੍ਹਾ ਬਰਨਾਲਾ। ਬਾਈ ਨਾਲ ਸੰਪਰਕ ਵੀ ਕਰ ਸਕਦੇ ਤੁਸੀਂ। ਝੋਟੀ ਚੰਗੀ ਆ, ਇਧਰ ਨੂੰ ਲਈ। ਤੇ ਬਾਕੀ ਨਾ ਲੈ ਮਿੱਤਰੋ ਤੋਕੜ ਗੱਭਣ ਝੋਟੀ ਤੋਰ ਕੇ ਦਿਖਾਉਣੇ ਤੁਹਾਨੂੰ। 6 ਮਹੀਨਿਆਂ ਦੀ ਬਾਈ ਗੱਭਣ ਦੱਸਦਾ ਤੇ ਮਗਰ ਜਿਹੜਾ ਬੱਚਾ ਵੀ ਤੁਸੀਂ ਦੇਖ ਸਕਦੇ ਹੋ ਹਨਾ। ਤੇ ਥਣਾ ਥੁਣਾ ਦੀ ਸਪੇਸ ਆ ਜਿਹੜੀ ਬਹੁਤ ਸੋਹਣੀ ਆ ਤੇ ਝੋਟੀ ਵੀ ਜਮਾ ਐ ਫਿਰਦੀ ਆ ਜਿਵੇਂ ਤਾਜ਼ੀ ਸੂਈ ਹੁੰਦੀ ਹੈ। ਜੈਡ ਬਲੈਕ ਆ ਪੂਰੀ ਤੇ ਦੋ ਚਾਰ ਵਾਲ ਹੀ ਜਿਹੜੇ ਵਾਈਟ ਨੇ ਤੇ ਪੂਰੀ ਚੰਗੀ ਝੋਟੀ ਆ। ਥੋੜਾ ਸਿੰਗਾਂ ਕੰਨਿਆ ਜ਼ਰੂਰ ਮਹਾ ਪਾਉਂਦੀ ਆ ਮਾਰ ਤੇ ਬਾਕੀ ਥਣ ਲੇਵਾ ਬਿਲਕੁਲ ਇੱਕ ਨੰਬਰ ਆ, ਕੱਲਾ ਕੱਲਾ ਥਣ ਲੱਗਿਆ ਤੇ ਸਾਫ ਅਡਰ ਦੀ ਆ ਬਿਲਕੁਲ। ਤੇ ਬਾਕੀ ਆਪਾਂ ਪੂਰੀ ਜਾਣਕਾਰੀ ਜਿਹੜੀ ਬਾਈ ਤੋਂ ਲੈਣੇ ਆ। ਤੇ ਸਾਹਮਣੇ ਜਿਹੜਾ ਤੁਸੀਂ ਮਗਰ ਕੱਟਾ ਵੀ ਦੇਖ ਸਕਦੇ ਹੋ। ਤੇ ਬਾਕੀ 6 ਮਹੀਨੇ ਦੀ ਗੱਭਣ ਕਹਿੰਦਾ ਬਾਈ, ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਨਾਮ ਦੱਸਿਓ ਆਪਣਾ।
ਜਗਜੀਤ ਸਿੰਘ ਬਾਈ।
ਜਗਜੀਤ। ਬਾਈ ਜਗਜੀਤ ਪਿੰਡ ਕਿਹੜਾ?
ਪਿੰਡ ਬਾਈ ਧਨੌਲਾ, ਰਾਏਗੜ੍ਹ ਰੋਡ ਬਾਈ।
ਧਨੌਲਾ ਰਾਏਗੜ੍ਹ ਰੋਡ, ਜ਼ਿਲ੍ਹਾ ਬਰਨਾਲਾ ਹਨਾ?
ਹਾਂਜੀ ਹਾਂਜੀ।
ਠੀਕ ਆ। ਤੇ ਜਗਜੀਤ ਬਾਈ ਨੰਬਰ ਬੋਲੀ ਇੱਕ ਵਾਰੀ ਤਾਂ।
94635 ਜੀ, 09470 ਜੀ।
ਠੀਕ ਆ। ਤੇ ਬਾਈ ਜਿਹੜੀ ਆਪਾਂ ਝੋਟੀ ਦਿਖਾਈ ਆ ਤੇ ਕਿੰਨਵੇਂ ਸੂਏ ਇਹ?
ਇਹ ਬਾਈ ਦੂਜੇ ਆ ਜੀ, 6 ਮਹੀਨਿਆਂ ਦੀ ਇਹ ਗੱਭਣ ਆ, 6 ਕਿਲੋ ਬਾਈ ਦੁੱਧ ਆ ਇਹਦੇ ਥੱਲੇ।
6 ਮਹੀਨੇ ਦੀ ਗੱਭਣ, 6 ਕਿਲੋ ਦੁੱਧ ਆ।
ਹਾਂਜੀ, ਹਾਂਜੀ।
ਮਗਰ ਕੱਟਾ ਹਨਾ?
ਹਾਂਜੀ, ਹਾਂਜੀ।
ਦੋਨੇ ਟਾਈਮ ਮਿਲਦੀ ਆ?
ਦੋਨੇ ਟਾਈਮ, ਹਾਂਜੀ।
ਦੋਨੇ ਟਾਈਮ। ਠੀਕ ਆ। ਤੇ ਜਗਜੀਤ ਕਿੰਨਵੇਂ ਸੂਏ ਬਾਈ ਇਹ?
ਇਹ ਬਾਈ ਗਾਂ ਮੂਹਰੇ ਤੀਜੇ ਨੂੰ ਸੂਗੀ।
ਤੀਜੇ ਸੂਏ ਨੂੰ ਸੂਗੀ, ਦੂਜੇ ਸੂਏ ਮਿੱਤਰੋ ਝੋਟੀ ਆ, 6 ਮਹੀਨਿਆਂ ਦੀ ਗੱਭਣ ਤੇ 6 ਕਿਲੋ ਦੁੱਧ ਤੇ ਮਗਰ ਕੱਟਾ। ਤੇ ਬਾਕੀ ਕੱਟੇ ਤੇ ਮਿਲਦੀ ਆ ਬਾਈ ਕਿ ਝੱਟ ਤੇ?
ਕੱਟੇ ਤੇ ਮਿਲਦੀ ਹੈ।
ਕੱਟੇ ਤੇ ਮਿਲਦੀ ਆ। ਠੀਕ ਆ। ਤੇ ਜਗਜੀਤ ਬਾਈ ਰੇਟ ਦੀ ਗੱਲ ਲੈਂਦੀ, ਰੇਟ ਕੀ ਕਰਦਾ?
75000 ਰੁਪਏ ਜੀ।
75,000। ਹਾਂ ਨਾ ਕਿੰਨੇ ਦੇਊ?
70,000 ਦੀ।
ਲੈ ਮਿੱਤਰੋ ਬਾਈ ਕਹਿੰਦਾ 70,000 ਦੀ ਹੋ ਜੂ, 5000 ਮਾਣ ਤਾਣ। ਤੇ ਬਾਕੀ ਮੌਕੇ ਦੀ ਗੱਲ ਆ, ਜੈਡ ਬਲੈਕ ਆ ਪੂਰੀ, ਦੋ ਚਾਰ ਵਾਲ ਹੀ ਵਾਈਟ ਨੇ ਤੇ ਮਗਰ ਕੱਟਾ ਵੀ ਹੈਗਾ 5-7 ਹਜ਼ਾਰ ਦਾ ਨਾ ਬਾਈ।
ਬਾਕੀ ਹੋਰ ਆ ਬਾਈ, ਇਹ ਮੱਝ ਜਿਹੜਾ ਮਰਜ਼ੀ ਲੈ ਜੇ ਤਸੱਲੀ ਤੇ ਐਡਰੈਸ ਦੇ ਕੇ ਦੇਵਾਂਗੇ ਆਪਾਂ।
5000 ਦਾ ਕੱਟਾ ਲਾ ਲਓ।
ਜੇ ਤਾਜੀ ਦੇਣੀ, ਤਾਜੀ ਦੇ ਵੀ ਆਪਾਂ ਗਾਹਕ ਨਹੀਂ ਮੈਂ ਇਹ।
ਠੀਕ ਆ, ਠੀਕ ਹੈ, ਵੀ ਮੋੜ ਨਹੀਂ ਹੋਈ ਅਗਲੇ।
ਹਾਂ ਬਾ, ਜੇ ਮੋੜ ਨਹੀਂ ਹੋਈ ਮੈਂ ਮੰਡੀ ਤੇ ਮੈਂ ਲੈ ਕੇ ਆਇਆ ਅਗਲਾ, ਉਹ ਤੋਂ 5000 ਰੁਪਏ ਵੱਧ ਕੇ ਲਵਾਂਗੇ ਮੈਂ ਇਹ ਆਪਾਂ।
ਬਿਲਕੁਲ ਬਾਈ, ਬਿਲਕੁਲ ਬਾਈ। ਹੁਣ 6 ਮਹੀਨੇ ਦੇ ਗੱਭਣ 6 ਕਿਲੋ ਦੁੱਧ ਦੇਈ ਜਾਂਦੀ ਆ, ਕਮਾਲ ਦੀ ਗੱਲ ਤਾਂ ਇਹ ਹੈ ਨਾ, ਸੂਣ ਦੇ ਇੱਕ ਦੁੱਧ ਦਿੰਦੀ ਹੋਊਗੀ।
ਹਾਂਜੀ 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 ਹਾਂਜੀ।
ਤੇ ਬਾਈ ਤਾਈ ਦਾ ਦੁੱਧ ਕਿੰਨਾ ਕੁ ਸੀਗਾ?
ਤਾਜੀ ਦਾ ਬਾਈ 12-13 ਲੀਟਰ ਸੀ।
12-13 ਲੀਟਰ।
ਹਾਂਜੀ ਹਾਂਜੀ। ਜੇ ਕੋਈ ਬੰਦੇ ਨੇ ਐ ਕਹਿਣਾ ਵੀ ਤਾਜੀ ਮੈਂ ਤਾਂ ਲਵਾਂਗੇ, ਆਪਾਂ ਫੇਰ ਵੀ ਲਵਾਂਗੇ, 5000 ਰੁਪਏ ਮੰਡੀ ਨੂੰ ਵੱਧ ਕੇ ਲਵਾਂਗੇ।
ਲੈ ਮਿੱਤਰੋ,
ਮੰਡੀ ਤੇ ਮੈਂ ਆ ਜੀ ਆਪਣੀ, ਇਹ ਵੀ ਗਾਰੰਟੀ ਆ ਆਪਣੀ ਮੱਝ ਦੀ।
ਠੀਕ ਹੈ, ਮੰਡੀ ਦੇ ਮੰਨ ਲਾ ਰੇਟ ਲੱਗ ਜਾ, ਆਪਾਂ 5000 ਮਹਿੰਗੀ ਲੈ ਲਾਂਗੇ।
ਹਾਂਜੀ, ਆ 5000 ਵੱਧ ਕੇ ਲਵਾਂਗੇ ਮੰਡੀ ਚੋਂ।
ਲੈ ਬਾਈ ਨੇ ਖੁੱਲਾ ਚੈਲੰਜ ਕਰਤਾ ਯਾਰ, ਕਹਿੰਦਾ ਜਦੋਂ ਤਾਜੀ ਸੂਗੀ ਮੰਡੀ ਤੇ ਲਿਆਵੇ, ਜਿੰਨਾ ਰੇਟ ਲੱਗ ਗਿਆ 5000 ਉਹਦੇ ਨਾਲੋਂ ਵੱਧ ਦੇ ਦਿਆਂਗੇ। ਤੇ ਝੋਟੀ 12-13 ਲੀਟਰ ਦੁੱਧ ਕੱਢਦੇ ਖੁੱਲਾ, ਤੇ ਸੂੰਦਿਆਂ ਤੱਕ ਦੁੱਧ ਦਿੰਦੀ ਹੈ, ਛੱਡਣੀ ਪਊਗੀ, ਛੱਡਣੀ ਤਾਂ ਆਪੀ ਪਊ ਬਾਈ। 6 ਮਹੀਨਿਆਂ ਦੇ ਗੱਭਣ ਦੇਖੋ, 6 ਕਿਲੋ ਦੁੱਧ ਹਜੇ ਵੀ ਦੇਈ ਜਾਂਦੀ ਆ। ਤੇ ਮੰਨ ਕੇ ਚੱਲੋ ਵੀ ਆਪਾਂ 2 ਮਹੀਨਿਆਂ ਨੂੰ ਵੀ ਛੱਡਦੇ ਆ ਤਾਂ ਵੀ ਦੁੱਧ ਇਹ ਉਦੋਂ ਮਸਾਂ ਘਟਾਊਗੀ, ਕਿਉਂ ਹੁਣ ਜਦੋਂ 6 ਕਿਲੋ ਦੇਈ ਜਾਂਦੀ ਆ। ਤੇ 5000 ਦਾ ਕੱਟਾ ਮਗਰ, ਤੇ 70,000 ਦੀ ਬਾਈ ਕਹਿੰਦਾ ਦੇਣੀ ਆ, ਤੇ 65,000 ਰੁਪਏ ਦੀ ਰਹਿ ਗਈ ਝੋਟੀ। ਤੇ 6 ਮਹੀਨੇ ਦੇ ਗੱਭਣ, 6 ਕਿਲੋ ਦੁੱਧ ਤੇ ਪੂਰੀ ਭਾਅ ਚ ਆ ਗਈ। ਜੇ ਕਿਸੇ ਭਰਾ ਨੇ ਲੈਣੀ ਹੈ ਤਾਂ ਬਾਈ ਨਾਲ ਸੰਪਰਕ ਜ਼ਰੂਰ ਕਰ ਸਕਦਾ। ਤੇ ਬਾਕੀ ਐਡਰੈਸ ਹੋਰ ਬੋਲ ਦੇ ਬਾਈ ਮਾੜਾ ਜਿਹਾ।
ਰਾਜਗੜ੍ਹ ਰੋਡ ਬਾਈ, ਪਿੰਡ ਧਨੌਲਾ।
ਰਾਜਗੜ੍ਹ ਰੋਡ ਆ, ਧਨੌਲਾ।
ਮੋਬਾਈਲ ਨੰਬਰ ਹੈਗਾ 94635 09470 ਬਾਈ ਜੀ।
ਠੀਕ ਆ, ਤੇ ਬਾਈ ਜਗਜੀਤ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ।
ਹਾਂਜੀ ਹਾਂ।
ਚੰਗੀ ਝੋਟੀ ਹੈਗੀ, ਚੰਗੇ ਦੁੱਧ ਵਾਲੀ ਆ। ਤੇ ਧੰਨਵਾਦ ਦੋਸਤੋ, ਅੱਜ ਦੀ ਵੀਡੀਓ ਕਿਵੇਂ ਲੱਗੀ ਜਰੂਰ ਕਮੈਂਟ ਕਰਕੇ ਦੱਸਿਓ ਤੇ ਸ਼ੇਅਰ ਜਰੂਰ ਕਰਿਓ। ਜਿਹੜੇ ਨਵੇਂ ਭਰਾ ਆਏ ਨੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ।